ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਦੇ ਪਿਤਾ ਬੰਨੀਓ ਜਦੋਂ ਅੰਮ੍ਰਿਤਪਾਲ ਨੂੰ ਮਿਲਣ ਜਾਂਦੇ ਹੈਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤੇ ਉੱਥੇ ਹੁਣ ਇਹ ਬਾਪੂ ਤਰਸੇਮ ਸਿੰਘ ਦਾ ਕਹਿਣਾ, ਅੰਮ੍ਰਿਤਪਾਲ ਦੇ ਪਿਤਾ ਜੋ, ਉਹਨਾਂ ਦਾ ਕਹਿਣਾ ਵੀ ਸਾਡੇ ਤੋਂ 50,000 ਰੁਪਈਆ ਲੈਂਦੇ ਆ ਜਦੋਂ ਅੰਮ੍ਰਿਤਪਾਲ ਨੂੰ ਮਿਲਣਾ ਹੁੰਦਾ ਡਿਬਰੂਗੜ੍ਹ ਜੇਲ੍ਹ, ਉਹਨੂੰ ਪੰਜਾਬ ਦੇ ਵਿੱਚ ਨਹੀਂ ਲਿਆਤਾ ਜਾ ਰਿਹਾ। ਤਾਂ ਇਹ ਪੂਰੀ ਗੱਲਬਾਤ ਕੀ ਆ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ, ਪਹਿਲਾਂ ਖਬਰ ਸੁਣਾਵਾਂਗੇ, ਚੈਨਲ ਤੇ ਬਣੇ ਰਹੋ, ਤਾਂ ਫਿਰ ਅੱਗੇ ਕਰਾਂਗੇ ਗੱਲਬਾਤ। ਤਾਂ ਬਣੇ ਰਹੋ ਚੈਨਲ ਤੇ, ਫਿਰ ਕਰਦੇ ਆ ਅੱਗੇ ਗੱਲਬਾਤ।
ਉਹ ਵੀ 50,000 ਰੁਪਈਆ ਲੱਗਦਾ ਜੇ ਇੱਕ ਵਾਰੀ ਮੁਲਾਕਾਤ ਕਰੋ ਤੇ ਉਹ ਜੇ ਉਹ ਅਸੀਂ ਸਾਰਾ ਕੁਝ ਸੋਚ ਸਮਝ ਕੇ ਹੀ ਇਹ ਸਾਰਾ ਕੁਝ ਕਰ ਰਹੇ ਹਾਂ।
ਤੁਹਾਡੀ ਬਹੂ ਰਾਣੀ, ਨੂੰਹ ਰਾਣੀ ਜਿਹੜੀ ਹੈ, ਜਿਹੜੀ ਕਿ ਡਿਬਰੂਗੜ੍ਹ ਹੋਟਲ ਦੇ ਵਿੱਚ ਰਹਿੰਦੀ ਹੈ, ਉਹਦੇ ਬਾਰੇ ਜ਼ਰੂਰ ਚਾਨਣਾ ਪਾਇਓ। ਅਫਵਾਹਾਂ ਬੜੀਆਂ ਉੱਡ ਰਹੀਆਂ ਨੇ ਕਿ ਉਹ ਹੋਟਲਾਂ ਦੇ ਵਿੱਚ ਉੱਥੇ ਰਹਿ ਰਹੇ ਨੇ। ਕੀ ਅਫਵਾਹ ਸੱਚਾਈ ਹੈ ਜਾਂ ਕੀ ਹੈ ਉਹਦੇ ਬਾਰੇ?
ਜੀ, ਮੇਰਾ ਖਿਆਲ ਹੈ ਕਿ ਡਿਬਰੂਗੜ੍ਹ ਉਹ ਰਹਿ ਰਹੇ ਆ ਤੇ ਪਰ ਉਹਨਾਂ ਦੀ ਮਜਬੂਰੀ ਆ। ਹੁਣ ਬਾਹਰ ਕੋਈ ਉਹਨਾਂ ਨੂੰ ਜੇ ਕੋਈ ਇਹਨਾਂ ਨੇ ਮੀਡੀਆ ਨੇ ਜਾਂ ਇਹੋ ਜਿਹੇ ਹਾਲਾਤ ਹੀ ਇੱਦਾਂ ਦੇ ਪੈਦਾ ਕੀਤੇ, ਕੋਈ ਘਰ ਦੇਣ ਵਾਸਤੇ ਤਿਆਰ ਨਹੀਂ, ਬਾਕੀ ਸੇਫਟੀ ਦਾ ਖਿਆਲ ਰੱਖ ਕੇ ਉਹ ਰਹਿ ਰਹੀ ਹੈ ਤੇ ਉਹਦੇ ਮਾਪੇ ਉਹਦਾ ਖਰਚਾ ਉਹਦਾ ਪੇ ਕਰ ਰਹੇ ਆ ਜਾਂ ਉਹਨੇ ਆਪ ਉਹਨੇ ਜਿਹੜਾ ਇੰਨਾ ਚਿਰ ਉੱਥੇ ਕੰਮ ਕੀਤਾ ਇੰਗਲੈਂਡ 'ਚ, ਤੇ ਇਸ ਕਰਕੇ ਦੂਜੇ ਬੰਦੇ ਨੂੰ ਇਹਦੇ ਬਾਰੇ ਕੀ ਇਤਰਾਜ਼ ਹੋ ਸਕਦਾ?
3000 ਰੁਪਈਆ ਰੈਂਟ ਹੀ ਹੈ ਜਿੱਥੇ ਰਹਿ ਰਹੇ ਹੋ।
ਨਹੀਂ, ਮੇਰਾ ਖਿਆਲ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਨਾ, ਬੰਦੇ ਦੀ ਮਜਬੂਰੀ ਨਹੀਂ ਸਮਝੀ ਜਾਂਦੀ ਵੀ ਉਹ ਕਿਉਂ ਰਹਿ ਰਿਹਾ। ਤੇ ਇਸ ਕਰਕੇ ਅਸੀਂ ਤੇ ਬਾਰ-ਬਾਰ ਅਰਜ਼ੀਆਂ ਲਾ ਰਹੇ ਹਾਂ ਕਿ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ, ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਕਿ ਸਾਨੂੰ ਨਾ ਉੱਥੇ ਰਹਿਣਾ ਪਵੇ, ਸਾਨੂੰ ਨਾ ਖੱਜਲ ਖੁਆਰ ਹੋਣਾ ਪਵੇ। ਇਹ ਤੇ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਜਿਹੜੇ ਸਾਡੇ ਵਿਰੋਧੀ ਇਹੋ ਜਿਹੀਆਂ ਗੱਲਾਂ ਉਸਾਰ ਰਹੇ ਆ। ਮੈਂਬਰ ਪਾਰਲੀਮੈਂਟ ਜਿਹੜਾ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ ਹੋਵੇ, ਉਹਨੂੰ ਤੁਸੀਂ ਉਹਦੀ ਗੱਲ, ਉਹਦੇ ਲੋਕਾਂ ਦੀ ਗੱਲ ਕਰਨ ਵਾਸਤੇ ਉਹਨੂੰ ਮੌਕਾ ਨਾ ਦਿਓ, ਤੇ ਮੇਰਾ ਖਿਆਲ ਹੈ ਕਿ ਇਹ ਲੋਕਤੰਤਰ ਤੇ ਵੀ ਬਹੁਤ ਵੱਡਾ ਘਾਣ ਆ ਤੇ ਮਨੁੱਖੀ ਅਧਿਕਾਰਾਂ ਦਾ ਵੀ ਹੈ ਕਿ ਜਿਹੜੇ 18 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ, ਉਹਨਾਂ ਦੀ ਹੱਕਾਂ ਦੀ ਜਿਹੜੀ ਗੱਲ ਉੱਥੇ ਪਾਰਲੀਮੈਂਟ 'ਚ ਜਾ ਕੇ ਰੱਖਣੀ ਆ, ਉਹਨੂੰ ਇੱਕ ਛੋਟੇ ਮੋਟੇ ਐਵੇਂ ਬਹਾਨੇ ਬਣਾ ਕੇ ਉਹਨੂੰ ਰੋਕਣਾ ਮੇਰਾ ਖਿਆਲ ਬਹੁਤ ਨਿਖੇਧੀਜਨਕ ਹੈ। ਅੰਮ੍ਰਿਤਸਰ ਦੇ ਐਸਐਸਪੀ ਦੀ ਰਿਪੋਰਟ ਆ ਤੇ ਜਾਂ ਡੀਸੀ ਸਾਹਿਬ ਨੇ ਰਿਕਮੈਂਡ ਕੀਤਾ ਕਿ ਉਹਨਾਂ ਨੂੰ ਇੱਥੇ ਆਉਣ ਨਾਲ ਕੋਈ ਲਾਅ ਐਂਡ ਆਰਡਰ ਨੂੰ ਮਸਲਾ ਹੋ ਸਕਦਾ। ਮੇਰੇ ਖਿਆਲ ਹੈ ਇਹ ਵੀ ਜਿਹੜਾ ਇੱਕ ਬੇਬੁਨਿਆਦ ਜਿਹੜਾ ਤਰਕ ਆ, ਕਿਉਂਕਿ ਉਹਨਾਂ ਨੇ ਆਉਣਾ ਦਿੱਲੀ ਆ, ਪਾਰਲੀਮੈਂਟ 'ਚ ਉਹਨਾਂ ਨੇ ਆਪਣੀ ਗੱਲ ਰੱਖਣੀ ਤੇ ਪੰਜਾਬ 'ਚ ਉਹ ਆ ਹੀ ਨਹੀਂ ਰਹੇ ਤੇ ਪੰਜਾਬ ਨੂੰ ਇੱਥੇ ਪੰਜਾਬ ਦੇ ਅਫਸਰਾਂ ਕੋਲ ਰਿਪੋਰਟ ਲੈਣੀ ਜਾਂ ਉਹ ਇੱਕ ਟਾਲਣ ਵਾਲੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਫੈਸਲਾ ਸਰਕਾਰ ਦਾ ਵਾ ਤੇ ਉਹ ਅਫਸਰਾਂ ਦੇ ਸਿਰ ਤੇ ਜਾਂ ਇਹੋ ਜਿਹੀਆਂ ਚੀਜ਼ਾਂ ਮੜ੍ਹੀਆਂ ਜਾ ਰਹੀਆਂ।
ਤੁਹਾਡੇ ਹੀ ਜਿਹੜੇ ਨੇ ਪਾਰਟੀ ਦੇ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹ ਵੀ ਜਿੱਤੇ ਹੋਏ ਨੇ, ਉਹ ਤਾਂ ਜਾਂਦੇ ਨੇ ਉੱਥੇ।
ਹਾਂਜੀ, ਇਹ ਭਾਈ ਅੰਮ੍ਰਿਤਪਾਲ ਦੇ ਪਿਤਾ ਸੀ ਜਿਹੜੇ ਕਿ ਹੁਣ ਡਿਬਰੂਗੜ੍ਹ ਮਿਲਣ ਜਾਂਦੇ ਆ। ਇਹਨਾਂ ਦਾ ਕਹਿਣਾ ਇਹ ਆ ਵੀ ਸਾਨੂੰ 50,000 ਰੁਪਏ ਦੇਣਾ ਪੈਂਦਾ ਜਦੋਂ ਅੰਮ੍ਰਿਤਪਾਲ ਨੂੰ ਮਿਲਣ ਜਾਂਦੇ ਆ। ਤੇ ਬਾਕੀ ਦੂਜਾ ਨੰਬਰ ਉਹਦੀ ਪਤਨੀ ਤੇ ਵੀ ਦੋਸ਼ ਲੱਗਦੇ ਵੀ ਉਹ ਜਿਹੜਾ ਕਿ ਡਿਬਰੂਗੜ੍ਹ ਦੇ ਵਿੱਚ ਉੱਥੇ ਕਿਤੇ ਹੋਟਲ ਦੇ ਵਿੱਚ ਰਹਿੰਦੀ ਹੈ ਤੇ ਫਿਰ ਉਹਦੇ ਤੇ ਦੋਸ਼ ਲੱਗਦੇ ਆ। ਹੁਣ ਇਹਦਾ ਜੋ ਬਾਪੂ ਤਰਸੇਮ ਸਿੰਘ ਦਾ ਇਹ ਕਹਿਣਾ ਵੀ ਪਹਿਲੀ ਗੱਲ ਤਾਂ ਇਹ ਕਿ ਉਹਨੂੰ ਪੰਜਾਬ ਦੇ ਵਿੱਚ ਕਿਸੇ ਵੀ ਜੇਲ੍ਹ ਦੇ ਵਿੱਚ ਲੈ ਆਉਣ, ਅੰਮ੍ਰਿਤਸਰ ਦੇ ਵਿੱਚ ਜਾਂ ਕੋਈ ਹੋਰ ਕੋਈ ਕਈ ਜੇਲ੍ਹਾਂ ਪੈਂਦੀਆਂ ਪੰਜਾਬ 'ਚ, ਵੀ ਇੱਥੇ ਕਿਉਂ ਨਹੀਂ ਲਿਆਂਤਾ ਜਾ ਰਿਹਾ? ਜਿਹੜੇ ਉਹਦੇ ਸਾਥੀ ਆ ਤਾਂ ਜਦੋਂ NSA ਲੱਗਦੀ ਆ ਉਹਦੇ ਸਾਥੀਆਂ ਤੋਂ ਟੁੱਟ ਜਾਂਦੀ ਹੈ, ਇਕੱਲੇ ਅੰਮ੍ਰਿਤਪਾਲ 'ਤੇ ਰਹਿ ਜਾਂਦੀ ਹੈ, ਉਹਨਾਂ ਨੂੰ ਪੰਜਾਬ ਵਿੱਚ ਲਿਆਤਾ ਜਾਂਦਾ। ਤੇ ਹੁਣ ਇਹ ਇਕੱਲੇ ਅੰਮ੍ਰਿਤਪਾਲ ਨਾਲ ਨਾਇਨਸਾਫੀ ਕਿਉਂ? ਤਾਂ ਇਹ ਉਹਨਾਂ ਦੇ ਪਿਤਾ ਦਾ ਕਹਿਣਾ। ਤੇ ਬਈ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਜੋ ਬਾਪੂ ਤਰਸੇਮ ਸਿੰਘ ਬੰਨੀਓ ਇਹ ਗੱਲਬਾਤ ਸਾਰੀ ਪੱਤਰਕਾਰ ਬੰਨੀਓ ਪੁੱਛੀ ਜਾਂਦੀ ਤੇ ਉਹਨਾਂ ਬੰਨੀਓ ਦੱਸੀ ਜਾਂਦੀ ਹੈ। ਤੇ ਹੁਣ ਵੱਡੀ ਗੱਲ ਇਹ ਆ ਵੀ ਲੋਕ ਜਿਹੜੇ ਕਿ ਆਪਣੇ ਬੰਨੀਓ ਅਫਵਾਹਾਂ ਉਡਾ ਦਿੰਦੇ ਆ ਵੀ ਉਹਦੀ ਪਤਨੀ ਹੋਟਲ 'ਚ ਰਹੇ ਆ ਜੀ, ਇਹ ਰਹਿ ਕਰ ਰਹੀ ਹੈ ਜੀ। ਹੁਣ ਉਹਦੇ ਮਾਤਾ ਪਿਤਾ ਜਿਹੜੇ ਕਿ ਉਹਦੇ ਮਾਪੇ ਕਹਿ ਦਈਏ ਜਿਵੇਂ ਆਪਾਂ ਵੀ ਉਹ ਖਰਚਾ ਉੱਠ ਰਹੇ ਆ, ਜਾਂ ਜਿਵੇਂ ਇੰਗਲੈਂਡ ਦੇ ਵਿੱਚ ਰਹਿ ਕੇ ਆਈ ਹੈ ਬਾਈ ਤੇ ਆਪਦੇ ਜੋ ਕੰਮ ਧੰਦਾ ਕੀਤਾ ਤੇ ਹੁਣ ਜਿਵੇਂ ਵੀ ਅਗਲੇ ਨੇ ਰਹਿਣਾ, ਆਪਾਂ ਕਿਸੇ ਦੀ ਜ਼ਿੰਦਗੀ ਬਾਰੇ ਰਹਿਣ ਬਾਰੇ ਤਾਂ ਕਹਿ ਨਹੀਂ ਸਕਦੇ, ਕੋਈ ਕਿਤੇ ਮਰਜ਼ੀ ਰਹੇ, ਸਵਾਲ ਚੱਕ ਨਹੀਂ ਸਕਦੇ ਕਿਸੇ ਤੇ। ਤੇ ਪਰ ਸਾਡਾ ਜਿਹੜਾ ਪੰਜਾਬ ਆ ਬਾਈ, ਸਮਾਜ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ, ਜੇ ਗੱਲ ਕਰੀਏ ਹੁਣ ਇਕੱਲਾ ਇਹ ਅੰਮ੍ਰਿਤਪਾਲ ਹੀ ਨਹੀਂ, ਹਰ ਕਿਸੇ ਤੇ ਦੋਸ਼ ਲਾ ਦਿੰਦਾ। ਜੇ ਕੋਈ ਮਾੜਾ ਮੋਟਾ ਵੀ ਕੋਈ ਇੱਧਰ ਉੱਧਰ ਹੋ ਜੇ ਤਾਂ ਕੋਈ ਮੰਨ ਕੇ ਚੱਲ, ਜੇ ਗੱਲ ਕਰੀਏ, ਮੈਂ ਰਾਜਵੀਰ ਜਵੰਦਾ ਦੀ ਇੱਕ ਵੀਡੀਓ ਪਾਈ ਸੀ, ਉੱਥੇ ਵੀ ਲੋਕਾਂ ਨੇ ਟਿੱਪਣੀ ਕਰਤੀ ਸੀ ਵੀ ਇਹਨੇ ਰਾਜਵੀਰ ਜਵੰਦਾ ਦੇ ਜਿਸ ਦਿਨ ਅੰਤਿਮ ਸੰਸਕਾਰ ਹੁੰਦਾ ਵੀ ਉਹਦੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਸੂਟ ਪਿੱਛੇ ਵਿਵਾਦ ਖੜ੍ਹਾ ਕਰਤਾ ਜੀ ਲੋਕਾਂ ਨੇ। ਲੋਕ ਕਾਹਨੂੰ ਦੇਖਦੇ, ਕੋਈ ਦੁੱਖ ਦੀ ਘੜੀ ਦੇ ਵਿੱਚ ਕੋਈ ਕਿਸੇ ਨੂੰ ਸਮਝਦਾ ਨਹੀਂ ਤੇ ਸਾਡਾ ਪੰਜਾਬ ਹੋਈ ਐ ਰਿਹਾ ਗਾ। ਤੇ ਬਾਕੀ ਤੁਹਾਡਾ ਕੀ ਕਹਿਣਾ ਬਾਈ Amritpal Singh ਬਾਰੇ? ਉਹਨਾਂ ਦੀ ਪਿਤਾ ਦੀ ਵੀਡੀਓ ਤੁਸੀਂ ਸੁਣੀ ਲਈ ਹੈ। ਤਾਂ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ ਇਹ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟਾਈਮ। ਧੰਨਵਾਦ।